ਦੋਸਤੋ, ਪਹਿਲਾਂ ਇਸ ਵੀਡੀਓ ਨੂੰ ਦੇਖਿਓ ਧਿਆਨ ਨਾਲ ਤੇ ਫਿਰ ਅਸੀਂ ਗੱਲ ਕਰਦੇ ਹਾਂ।
ਬਈ ਇੱਥੋਂ ਤੁਸੀਂ ਅੰਦਾਜ਼ਾ ਲਗਾ ਲਓ ਵੀ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਣਾ ਹੈ। ਆਹ ਇੱਕ ਪਿੰਡ ਦੇ ਵਿੱਚ ਨਾ ਨਗਰ ਕੀਰਤਨ ਕੱਢਿਆ ਗਿਆ ਤੇ ਇੱਥੇ ਸਾਰੇ ਪ੍ਰਵਾਸੀ ਹੈ, ਇੱਕ ਵੀ ਪੰਜਾਬੀ ਬੰਦਾ ਨਹੀਂ ਨਜ਼ਰ ਆ ਰਿਹਾ।
ਨਗਰ ਕੀਰਤਨ ਪਿੰਡ ਦਾ ਤੇ ਸਾਰੇ ਤੁਹਾਨੂੰ ਭਈਏ ਦਿਖਣੇ ਆ, ਪੰਜਾਬੀ ਇੱਕ ਅੱਧਾ ਹੀ ਹੋਊਗਾ ਆ, ਤਕਰੀਬਨ ਸਾਰੇ ਭਈਏ ਹੀ ਆ।
ਦੱਸੋ ਇਹਦੇ ਵਿੱਚ ਕੀ ਗਲਤ ਕੀਤਾ ਪ੍ਰਵਾਸੀਆਂ ਨੇ? ਜੇ ਉਹ ਸਾਡੇ ਗੁਰੂ ਸਾਹਿਬ ਦੇ ਗੁਰਪੁਰਬ ਦੇ ਵਿੱਚ ਸ਼ਾਮਲ ਹੋ ਗਏ ਆ, ਤਾਂ ਦੱਸੋ ਇਹਦੇ ਵਿੱਚ ਕੀ ਗਲਤ ਵਾ? ਪਹਿਲੀ ਗੱਲ ਤਾਂ ਜਿਹੜੇ ਗੁਰੂ ਆ, ਉਹ ਸਾਰਿਆਂ ਦੇ ਸਾਂਝੇ ਹੁੰਦੇ ਆ ਤੇ ਕੋਈ ਵੀ ਗੁਰਦੁਆਰਾ ਸਾਹਿਬ ਜਾ ਸਕਦਾ ਆ, ਕੋਈ ਵੀ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਸਕਦਾ ਆ। ਤੇ ਇਹ ਬੰਦਾ ਇਹ ਕਹਿ ਰਿਹਾ ਆ ਕਿ ਦੇਖੋ, ਪ੍ਰਵਾਸੀਆਂ ਦੀ ਗਿਣਤੀ ਨਗਰ ਕੀਰਤਨ ਦੇ ਵਿੱਚ ਪੰਜਾਬੀ ਹੈ ਨਹੀਂ, ਪ੍ਰਵਾਸੀ ਪ੍ਰਵਾਸੀ ਆ। ਫਿਰ ਕੀ ਹੋ ਗਿਆ ਯਾਰ? ਸਾਡੇ ਲਈ ਮਾਣ ਵਾਲੀ ਗੱਲ ਵਾ ਪੰਜਾਬੀਆਂ ਲਈ ਕਿ ਅੱਜ ਹੋਰ ਧਰਮਾਂ ਦੇ ਲੋਕ ਵੀ ਸਾਡੇ ਗੁਰੂ ਸਾਹਿਬ ਦੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਰਹੇ ਆ, ਸਾਡੇ ਗੁਰੂ ਸਾਹਿਬ ਦੇ ਦਿਨ ਉਹ ਵੀ ਮਨਾ ਰਹੇ ਆ। ਸਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਆ। ਹੁਣ ਸਾਡੇ ਪੰਜਾਬੀ ਤਾਂ ਸਾਰੇ ਬਾਹਰਲੇ ਦੇਸ਼ਾਂ ਨੂੰ ਚਲੇ ਗਏ, ਪਿੰਡਾਂ ਦੇ ਪਿੰਡ ਸਾਡੇ ਦੁਆਬੇ ਦੇ ਵਿੱਚ ਖਾਲੀ ਹੋ ਚੁੱਕੇ ਆ। ਤੇ ਜਿਹੜੇ ਸਾਡੇ ਗੁਰੂ ਸਾਹਿਬ ਦੇ ਗੁਰਪੁਰਬ ਆ, ਫਿਰ ਇਹਨਾਂ ਲੋਕਾਂ ਨੇ ਮਨਾਉਣੇ ਆ। ਸਾਡੇ ਲਈ ਤਾਂ ਮਾਣ ਵਾਲੀ ਗੱਲ ਹੋਣੀ ਚਾਹੀਦੀ ਆ। ਇੱਕ ਪਾਸੇ ਅਸੀਂ 96 ਕਰੋੜ ਖਾਲਸਾ ਪ੍ਰਗਟ ਹੋਊਗਾ, ਉਹਦੀ ਗੱਲ ਕਰਦੇ ਆ। 96 ਕਰੋੜ ਖਾਲਸਾ ਕਿੱਦਾਂ ਪ੍ਰਗਟ ਹੋਊਗਾ? ਸਾਡੀ ਗਿਣਤੀ ਤਾਂ 2, 2.5, 3 ਕਰੋੜ ਵਾ। 96 ਕਰੋੜ ਖਾਲਸਾ ਇੱਦਾਂ ਹੀ ਪ੍ਰਗਟ ਹੋਣਾ। ਹੋਰ ਧਰਮਾਂ ਦੇ ਵਿੱਚੋਂ ਜਿਹੜੇ ਲੋਕ ਇਮਾਨਦਾਰ ਵਾ, ਸੱਚੇ ਲੋਕ, ਉਹਨਾਂ ਨੇ 96 ਕਰੋੜ ਖਾਲਸੇ ਦੇ ਦਾ ਹਿੱਸਾ ਬਣਨਾ ਆ, ਤਾਂ ਜਾ ਕੇ 96 ਕਰੋੜ ਖਾਲਸਾ ਬਣਨਾ ਆ। ਇਹੀ ਪ੍ਰਵਾਸੀ ਆ ਜਿਨ੍ਹਾਂ ਦੇ ਹੱਥਾਂ ਦੀ ਅਸੀਂ ਹਰ ਰੋਜ਼ ਰੋਟੀ ਖਾਂਦੇ ਆ। ਇਹਨਾਂ ਦੇ ਹੱਥਾਂ ਦੀਆਂ ਸਬਜ਼ੀਆਂ, ਦਾਲਾਂ, ਇਹਨਾਂ ਦੇ ਹੱਥ ਲੱਗ ਕੇ ਆਉਂਦੇ ਸਾਡੇ ਘਰ ਦੇ ਵਿੱਚ, ਤਾਂ ਸਾਡੇ ਘਰ ਵਿੱਚ ਰੋਟੀ ਪਾਣੀ ਬਣਦਾ ਆ। ਇਸ ਕਰਕੇ ਇਹਨਾਂ ਤੋਂ ਇੰਨੀ ਨਫ਼ਰਤ ਨਹੀਂ ਕਰਨੀ ਚਾਹੀਦੀ। ਜਿਸ ਤਰ੍ਹਾਂ ਕੋਈ ਛੂਤ ਦੀ ਬਿਮਾਰੀ ਹੋਵੇ, ਉਸ ਤਰ੍ਹਾਂ ਇਹਨਾਂ ਤੋਂ ਲੋਕ ਨਫ਼ਰਤ ਕਰਦੇ ਆ। ਵੀ ਇਹ ਗੱਲ ਬਿਲਕੁਲ ਗਲਤ ਵਾ। ਹੁਣ ਕਈਆਂ ਦੇ ਵਿਊ ਲੈਣ ਲਈ ਇੱਦਾਂ ਦੀਆਂ ਵੀਡੀਓ ਵੀ ਪਾ ਦਿੰਦੇ ਆ, ਦੇਖੋ ਜੀ, ਪੰਜਾਬੀ ਦੀ ਰੇਹੜੀ ਤੇ ਕੋਈ ਨਹੀਂ ਬੰਦਾ ਹੈਗਾ, ਪ੍ਰਵਾਸੀ ਦੀ ਰੇਹੜੀ ਤੇ ਸਾਰੇ ਲੋਕ ਖਾਂਦੇ ਆ। ਉਹ ਪ੍ਰਵਾਸੀ ਦੀ ਰੇਹੜੀ ਨੂੰ ਲੱਗੀ ਨੂੰ ਵੀ 10 ਤੋਂ 15 ਸਾਲ ਹੋ ਗਏ, ਪੰਜਾਬੀ ਨੇ ਤਾਂ 6 ਮਹੀਨੇ, ਸਾਲ, 1.5 ਸਾਲ ਹੋਇਆ ਹੁੰਦਾ ਲਗਾਈ ਨੂੰ। ਤੇ ਪ੍ਰਵਾਸੀ ਦੀ ਰੇਹੜੀ ਤੇ ਲੋਕਾਂ ਨੇ ਖਾਣਾ ਆ, ਆਟੋਮੈਟਿਕਲੀ ਉਸੇ ਰੇਹੜੀ ਤੇ ਲੋਕਾਂ ਨੇ ਜ਼ਿਆਦਾ ਜਾਣਾ। ਉਹਨੂੰ 15 ਸਾਲ ਹੋ ਗਏ ਉਸ ਕੰਮ ਦੇ ਵਿੱਚ ਮਿਹਨਤ ਕਰਦਿਆਂ ਨੂੰ। ਜੇ ਤੁਸੀਂ ਵੀ ਅੱਜ ਬੈਠੋਗੇ ਤਾਂ 10-15 ਸਾਲਾਂ ਤੱਕ ਤੁਹਾਡੇ ਵੀ ਕੰਮ ਦੇ ਵਿੱਚ ਤੁਹਾਡੇ ਵੀ ਉਨੇ ਗਾਹਕ ਬਣਨੇ ਆ। ਤੇ ਇਸ ਕਰਕੇ ਹਮੇਸ਼ਾ ਪ੍ਰਵਾਸੀਆਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਹਰੇਕ ਧਰਮ ਦੇ ਵਿੱਚ ਲੋਕ ਮਾੜੇ ਹੁੰਦੇ ਆ। ਸਾਨੂੰ ਤਾਂ ਮਾਣ ਹੋਣਾ ਚਾਹੀਦਾ ਕਿ ਸਾਡੇ ਗੁਰੂ ਸਾਹਿਬ ਦੇ ਨਗਰ ਕੀਰਤਨ ਦੇ ਵਿੱਚ ਪ੍ਰਵਾਸੀਆਂ ਨੇ ਸਾਡੀ ਜਗ੍ਹਾ ਤੇ ਆਪ ਸ਼ਾਮਲ ਹੋ ਕੇ ਸਾਡੇ ਗੁਰੂ ਸਾਹਿਬ ਦਾ ਮਾਣ ਵਧਾਇਆ। ਇਸ ਕਰਕੇ ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ ਇਹਨਾਂ ਨੂੰ, ਸਗੋਂ ਸਾਨੂੰ ਆਪਣੇ ਧਰਮ ਦੇ ਵਿੱਚ ਲਿਆਉਣਾ ਚਾਹੀਦਾ ਆ। ਅੱਜ ਸਾਡੇ ਕੋਲ ਮਟੀਰੀਅਲ ਵਾ ਆਪਣੇ ਧਰਮ ਦੇ ਵਿੱਚ ਸ਼ਾਮਲ ਕਰਨ ਲਈ। ਸਾਨੂੰ ਮਿਹਨਤ ਕਰਨੀ ਚਾਹੀਦੀ, ਇਹਨਾਂ ਨੂੰ ਸਿੱਖੀ ਨਾਲ ਜੋੜਨਾ ਚਾਹੀਦਾ ਆ, ਨਾ ਕਿ ਇਹਨਾਂ ਤੋਂ ਨਫ਼ਰਤ ਕਰਨੀ ਚਾਹੀਦੀ ਆ। ਤੇ ਬਾਕੀ ਦੋਸਤੋ, ਤੁਸੀਂ ਆਪਣੇ ਕਮੈਂਟ ਦੇ ਵਿੱਚ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਜਲਦੀ ਮਿਲਾਂਗੇ।